ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਆ ਜੀ ਤੁਹਾਡਾ? ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਦੇਖੋ ਫੇਰ ਢੇਰਾਂ ਦੇ ਢੇਰ ਸੂਟ ਆ ਜਿਹੜੇ ਰਾਮਟੈਕਸ ਦੇ ਸਾਢੇ ਛੇ ਸੌ ਵਾਲੇ ਤੁਹਾਡੀ ਡਿਮਾਂਡ ਤੇ ਫੇਰ ਲੈ ਕੇ ਆਏ ਆ। ਭਰ ਭਰ ਕੇ ਸਟਾਕ ਲੈ ਕੇ ਆਉਣੇ ਆ ਤੇ ਤੁਸੀਂ ਭਰ ਭਰ ਕੇ ਚੱਕ ਲੈਣਾ, ਠੀਕ ਹੈ ਜੀ। ਰਾਮਟੈਕਸ ਦੇ ਪਿਓਰ ਕਾਟਨ ਦੇ ਸੂਟ ਰਹਿਣਗੇ ਔਰ ਸਾਢੇ ਛੇ ਸੌ ਰੁਪਏ ਪ੍ਰਾਈਸ ਰਹੂਗੀ। ਇੱਕ ਸੂਟ ਲਓਗੇ ਤਾਂ ਸਾਢੇ ਛੇ ਸੌ ਰੁਪਏ, ਤਿੰਨ ਸੂਟ ਲਓਗੇ ਤਾਂ ਤੁਹਾਨੂੰ ਮਿਲ ਜਾਣਗੇ ਅਠਾਰਾਂ ਸੌ ਪੰਜਾਹ ਦੇ ਵਿੱਚ, ਠੀਕ ਹੈ ਜੀ। ਤਿੰਨਾਂ ਪਿੱਛੇ ਪੰਜਾਹ ਰੁਪਏ ਸ਼ਿਪਿੰਗ ਪਊਗੀ ਤੁਹਾਨੂੰ। ਤੇ ਜੇ ਤੁਸੀਂ ਇੱਕ ਸੂਟ ਲਓਗੇ ਸਾਢੇ ਛੇ ਸੌ ਦਾ, ਦੋ ਸੂਟ ਲਓਗੇ ਸਾਢੇ ਬਾਰਾਂ ਸੌ ਦੇ, ਤਿੰਨ ਸੂਟ ਲਓਗੇ ਸਾਢੇ ਅਠਾਰਾਂ ਸੌ ਦੇ, ਠੀਕ ਹੈ ਜੀ। ਤੇ ਇੱਕ ਸੂਟ ਪਿੱਛੇ ਪੰਜਾਹ ਪੈਣੀ ਹੈ, ਤਿੰਨਾਂ ਪਿੱਛੇ ਵੀ ਪੰਜਾਹ ਪੈਣੀ ਹੈ, ਦੋਨਾਂ ਪਿੱਛੇ ਵੀ ਪੰਜਾਹ ਪੈਣੀ ਹੈ। ਤੇ ਲਓ ਜੀ, ਸ਼ੁਰੂ ਕਰਦੇ ਹਾਂ। ਤੇ ਲਓ ਜੀ, ਅੱਜ ਆਪਾਂ ਜਿਹੜੀ ਵੀ ਕਲੈਕਸ਼ਨ ਤੁਹਾਡੇ ਲਈ ਲੈ ਕੇ ਆਏ ਆ, ਉਹ ਕਲੈਕਸ਼ਨ ਹੈ ਜਿਹੜੀ ਸਾਰੀ ਡਿਸਕਾਊਂਟ ਦੀ ਹੈ। ਡਿਸਕਾਊਂਟ ਦੇ ਸੂਟ ਨੇ ਤੇ ਡਿਸਕਾਊਂਟ ਤੇ ਹੀ ਮਿਲ ਰਹੇ ਨੇ। ਹੁਣ ਤੁਸੀਂ ਐਂ ਦੇਖ ਲਓ, ਬਸ ਥੋੜੀ ਦੇਰ ਤੁਹਾਨੂੰ ਡਿਸਕਾਊਂਟ ਤੇ ਮਿਲਣੇ, ਜਿੰਨਾ ਕੁ ਸਾਡੇ ਤੋਂ ਸਟਾਕ ਚੱਕਿਆ ਗਿਆ ਡਿਸਕਾਊਂਟ ਤੇ ਉਨਾ ਕੁ ਅਸੀਂ ਤੁਹਾਨੂੰ ਦੇ ਦਾਂਗੇ। ਉਸ ਤੋਂ ਬਾਅਦ ਤੁਹਾਨੂੰ ਵੀ ਪਤਾ ਕਿ ਜਿਵੇਂ ਜਿਵੇਂ ਗਰਮੀ ਵੱਧਦੀ ਜਾਣੀ ਹੈ ਤੇ ਰੇਟ ਆ ਜਿਹੜੇ ਉਹ ਇਨਕਰੀਜ਼ ਹੋ ਜਾਂਦੇ ਨੇ, ਹਨਾ। ਸੋ ਆਪਾਂ ਤੁਹਾਡੇ ਲਈ ਡਿਸਕਾਊਂਟ ਤੇ ਰਾਮਟੈਕਸ ਦੀ ਕਾਟਨ ਦੇ ਪਿਓਰ ਕਾਟਨ ਦੇ ਸੂਟ ਲੈ ਕੇ ਆਏ ਆ ਤੇ ਬਸ ਤੁਸੀਂ ਫਟਾਫਟ ਚੱਕਣ ਦੀ ਕਰਨੀ ਆ, ਠੀਕ ਹੈ ਜੀ। ਪਹਿਲਾ ਸੂਟ ਯੈਲੋ ਕਲਰ ਦੇ ਵਿੱਚ ਹੈ, ਬਿਲਕੁਲ ਕਾਟਨ ਦੇ ਵਿੱਚ, ਕੈਮਰਿਕ ਕਾਟਨ ਦੇ ਵਿੱਚ ਸੂਟ ਰਹਿਣਗੇ ਜਿਹੜੇ ਗਰਮੀਆਂ 'ਚ ਪੂਰੀ ਐਨ ਗਰਮੀ ਦੇ ਵਿੱਚ ਤੁਸੀਂ ਪਾਉਣੇ ਹੋ। ਲਾਈਨਿੰਗ ਦੀ ਕੋਈ ਲੋੜ ਨਹੀਂ ਹੈ, ਸੀ ਥਰੂ ਨਹੀਂ ਹੈਗਾ। ਲਓ ਜੀ, ਇਹ ਹੈਗਾ ਸ਼ਰਟ ਬਿਨਾਂ ਲਾਈਨਿੰਗ ਤੋਂ ਬਣਨ ਵਾਲਾ ਤੇ ਇਹ ਹੈਗੀ ਹੈ ਜੀ ਇਹਦੀ ਸਲਵਾਰ, ਠੀਕ ਹੈ। ਢਾਈ ਮੀਟਰ ਦੀ ਤੁਹਾਨੂੰ ਸਲਵਾਰ ਮਿਲੂਗੀ ਤੇ ਢਾਈ ਮੀਟਰ ਦਾ ਹੀ ਤੁਹਾਨੂੰ ਸ਼ਰਟ ਮਿਲੂਗਾ। ਸੂਟ ਬਹੁਤ ਜ਼ਿਆਦਾ ਸੋਹਣਾ ਹੈ, ਜਿਗ ਜੈਗ ਬਣਿਆ ਹੋਇਆ ਸਲਵਾਰ ਦੇ ਉੱਪਰ, ਪਲੇਨ ਨਹੀਂ ਹੈਗੀ। ਇਸ ਤਰ੍ਹਾਂ ਦੀਆਂ ਸਲਵਾਰਾਂ ਨੇ ਜਿਹੜੀਆਂ ਬਹੁਤ ਸੋਹਣੀਆਂ ਲੱਗਦੀਆਂ ਹੁੰਦੀਆਂ ਨੇ ਗਰਮੀ 'ਚ। ਤੇ ਸਾਢੇ ਛੇ ਸੌ ਦੇ ਵਿੱਚ ਤੁਹਾਨੂੰ ਇੱਕ ਸੂਟ ਮਿਲੂਗਾ, ਠੀਕ ਹੈ ਜੀ। ਤੇ ਅਗਲਾ ਡਿਜ਼ਾਈਨ ਇਹਦੇ ਵਿੱਚ ਹੈਗਾ, ਲਓ ਜੀ, ਇਹ ਵਾਲਾ। ਇਹ ਜਿਹੜਾ ਹੈਗਾ ਸੂਟ, ਇਹ ਤੁਹਾਨੂੰ ਆਹ ਵਾਲਾ ਜਿਹੜਾ ਆਲ ਓਵਰ ਸੂਟ ਮਿਲੂਗਾ, ਠੀਕ ਹੈ ਜੀ। ਪੂਰਾ ਸੂਟ ਪੰਜ ਮੀਟਰ ਦਾ ਮਿਲੂਗਾ ਇਹ ਵਾਲਾ ਤੁਹਾਨੂੰ। ਤੇ ਜਿਹੜਾ ਆਹ ਵਾਲਾ ਹੈਗਾ, ਇਹ ਤੁਹਾਨੂੰ ਸ਼ਰਟ ਮਿਲੂਗਾ ਵਾਈਟ ਬੇਸ ਦੇ ਵਿੱਚ ਤੇ ਇਹ ਮਿਲੂਗੀ ਜੀ ਇਹਦੇ ਨਾਲ ਤੁਹਾਨੂੰ ਸਲਵਾਰ, ਇਦਾਂ ਮਿਲੂਗਾ ਸੂਟ, ਠੀਕ ਹੈ ਜੀ। ਲਓ, ਸਾਢੇ ਛੇ ਸੌ ਦੇ ਵਿੱਚ। ਤੇ ਇੱਕ ਅੱਧਾ ਸੂਟ ਤੁਹਾਨੂੰ ਇਦਾਂ ਵੀ ਮਿਲ ਜੂਗਾ ਜਿਹੜਾ ਇਹਦੇ ਨਾਲ ਵੀ ਤੁਹਾਨੂੰ ਇਹ ਵਾਲੀ ਜ਼ਿਗਜ਼ੈਗ ਸਲਵਾਰ ਮਿਲ ਜੂਗੀ। ਇਹ ਸੂਟ ਇਸ ਤਰ੍ਹਾਂ, ਦੋ ਸੂਟ ਨੇ ਆਪਣੇ ਕੋਲੇ। ਇੱਕ ਤਾਂ ਤੁਹਾਨੂੰ ਆਲ ਓਵਰ ਹੀ ਲੈਣਾ ਪਊਗਾ, ਜੇ ਕਿਸੇ ਨੇ ਖਤਮ ਹੋਵੇ ਤਾਂ ਸਾਡੇ ਕੋਲੇ ਫਿਰ ਤੁਹਾਨੂੰ ਆਲ ਓਵਰ ਲੈਣਾ ਪਊਗਾ। ਆ ਲਓ ਜੀ, ਤੇ ਨਹੀਂ ਤਾਂ ਤੁਸੀਂ ਇਹ ਲੈ ਸਕਦੇ ਹੋ, ਇਹਦੇ ਨਾਲ ਸੀ ਗ੍ਰੀਨ ਕਲਰ ਹੈਗਾ ਜੀ, ਬਹੁਤ ਪਿਆਰਾ ਸੂਟ ਹੈ। ਇਹ ਵਾਲੀ ਸਲਵਾਰ ਦੇ ਨਾਲ ਆਹ ਸੂਟ ਮਿਲੂਗਾ ਤੁਹਾਨੂੰ, ਠੀਕ ਹੈ ਜੀ। ਸਹੀ ਆ ਰਿਹਾ ਲਗਭਗ ਕਲਰ, ਫਰੋਜ਼ੀ ਨਹੀਂ ਹੈਗਾ, ਸੀ ਗ੍ਰੀਨ ਕਲਰ ਹੈ, ਸਾਢੇ ਛੇ ਸੌ ਦੇ ਵਿੱਚ। ਲਓ ਜੀ, ਅਗਲਾ ਇਹ ਵੀ ਉਸੇ ਤਰ੍ਹਾਂ ਹੀ ਹੈ। ਆ ਲਓ ਜੀ, ਇਹ ਸੂਟ ਆਲ ਓਵਰ ਦੇ ਵਿੱਚ ਹੈ, ਗ੍ਰੇ ਕਲਰ ਦਾ, ਪਿਓਰ ਕਾਟਨ ਦੇ ਵਿੱਚ ਸੂਟ ਰਹਿਣਗੇ। ਠੀਕ ਹੈ ਜੀ, ਸਾਢੇ ਛੇ ਸੌ ਰੁਪਿਆ ਪ੍ਰਾਈਸ ਰਹੂਗੀ, ਰਾਮਟੈਕਸ ਦੀ ਸਟੈਂਪ ਮਿਲੂਗੀ ਨਾਲ ਤੁਹਾਨੂੰ। ਗ੍ਰੇ ਕਲਰ ਹੈਗਾ, ਸਿਲਵਰ ਗ੍ਰੇ ਜਾਂ ਬਿਲਕੁਲ ਸਹੀ ਆ ਰਿਹਾ ਕਲਰ, ਉਹਦੇ ਵਿੱਚ ਵਾਈਟ ਪ੍ਰਿੰਟ ਹੈ। ਇਹ ਸੂਟ ਤੁਹਾਨੂੰ ਆਲ ਓਵਰ ਦੇ ਵਿੱਚ ਮਿਲੂਗਾ। ਲਓ ਜੀ, ਅਗਲਾ ਸੂਟ ਦੇਖੋ, ਵਾਈਟ ਬੇਸ ਹੈ, ਆ ਲਓ, ਠੀਕ ਹੈ, ਤੇ ਗ੍ਰੇ ਪ੍ਰਿੰਟ ਹੈ ਤੇ ਇਹਦੇ ਨਾਲ ਇਹ ਵਾਲੀ ਜ਼ਿਗਜ਼ੈਗ ਵਾਲੀ ਸਲਵਾਰ ਮਿਲੂਗੀ ਇਦਾਂ ਕਰਕੇ। ਲਓ, ਤੇ ਪ੍ਰਾਈਸ ਹੈਗੀ ਹੈ ਜੀ ਇਹਦੀ ਸਾਢੇ ਛੇ ਸੌ, ਸਿੰਗਲ ਸੂਟ ਦੀ ਸਾਢੇ ਛੇ ਸੌ। ਤੇ ਅਗਲਾ ਦੇਖੋ। ਲਓ ਜੀ, ਪਹਿਲਾਂ ਇਹ ਸੂਟ ਨਾ ਆਪਾਂ ਆਲ ਓਵਰ ਦੇ ਵਿੱਚ ਲਿਆਂਦੇ ਸੀ, ਹੁਣ ਇਸ ਵਾਰ ਤੁਹਾਨੂੰ ਇਹ ਸੂਟ ਮੈਚਿੰਗ 'ਚ ਮਿਲ ਰਹੇ ਨੇ। ਬਹੁਤ ਸੋਹਣੀ ਕਾਟਨ ਹੈ, ਕਾਫੀ ਪਿਆਰੀ ਕਾਟਨ ਹੈ। ਲਓ ਜੀ, ਰਾਮਟੈਕਸ ਦੀ ਕਾਟਨ ਹੈ ਤੇ ਸਟੈਂਪ ਬਕਾਇਦਾ ਤੁਹਾਨੂੰ ਮਿਲੂਗੀ। ਠੀਕ ਹੈ ਜੀ, ਬਹੁਤ ਪਿਆਰਾ ਸੂਟ ਹੈ, ਲਵੈਂਡਰ ਜਿਹਾ ਸ਼ੇਡ ਹੈਗਾ ਇਹਦਾ ਤੇ ਸਲਵਾਰ ਹੈ ਜਿਹੜੀ ਉਹਦੇ ਵਿੱਚ ਵੀ ਥੋੜਾ ਥੋੜਾ ਚੈੱਕ ਹੈ ਤੇ ਸ਼ਰਟ ਦੇ ਵਿੱਚ ਵੀ ਹੈ ਬਰੀਕ ਬਰੀਕ ਜਿਹਾ। ਠੀਕ ਹੈ, ਬਿਲਕੁਲ ਪਲੇਨ ਹੈ ਜਿਹੜੇ ਉਹ ਨਹੀਂ ਹੈਗੇ ਇਹ। ਬਹੁਤ ਪਿਆਰੇ ਸੂਟ ਨੇ ਤੇ ਪ੍ਰਾਈਸ ਸਾਢੇ ਛੇ ਸੌ। ਅਗਲਾ ਸੂਟ ਦੇਖੋ, ਆ ਲਓ, ਥੋੜਾ ਗਾਜਰੀ ਜਿਹਾ ਸ਼ੇਡ ਹੈ।
ਹੂੰ।
ਇਹ ਸਲਵਾਰ ਹੈ, ਢਾਈ ਢਾਈ ਮੀਟਰ ਦੇ ਰਹਿਣਗੇ, ਰਾਮਟੈਕਸ ਦੀ ਸਟੈਂਪ ਨਾਲ ਆਉਣਗੇ ਤੇ ਪ੍ਰਾਈਸ ਰਹੂਗੀ ਜੀ ਸਾਢੇ ਛੇ ਸੌ। ਬਹੁਤ ਪਿਆਰੇ ਸੂਟ ਨੇ। ਇਹਦੇ ਵਿੱਚ ਅਗਲਾ ਕਲਰ ਹੈਗਾ ਯੈਲੋ, ਨਹੀਂ ਜ਼ਿਆਦਾ ਕਹਿ ਸਕਦੇ, ਅੱਖਾਂ ਨੂੰ ਖਾਣ ਵਾਲਾ ਨਹੀਂ ਹੈ ਇਹ, ਇਹ ਯੈਲੋ ਮਸਟਰਡ ਜਿਹਾ ਕਲਰ ਹੈ। ਇਹ ਲੋ, ਬਹੁਤ ਸੋਹਣਾ ਕਲਰ ਹੈ। ਠੀਕ ਹੈ ਜੀ, ਬਹੁਤ ਪਿਆਰੇ ਸੂਟ ਹੈ।
ਆਹ ਰੰਗ ਠੀਕ ਹੈ।
ਠੀਕ ਹੈ, ਕਲਰ ਸਹੀ ਆ ਗਿਆ। ਲੋ, ਬਹੁਤ ਸੋਹਣਾ ਸੂਟ ਹੈ। ਤੇ ਅੱਗੇ ਉਹਦੇ ਨਾਲ ਦੇ ਪ੍ਰਿੰਟ ਜਿਹੜੇ ਤੁਸੀਂ ਪਹਿਲਾਂ ਦੇਖ ਚੁੱਕੇ ਹੋ, ਇਹ ਵਾਲਾ।
ਹੂੰ।
ਠੀਕ ਹੈ, ਇਹ ਵਾਲੀ ਸ਼ਰਟ ਹੈ ਤੇ ਇਹ ਵਾਲੀ ਹੈਗੀ ਆ ਜ਼ਿਗਜ਼ੈਗ ਦੀ ਸਲਵਾਰ, ਪਿੰਕ ਕਲਰ ਹੈਗਾ, ਬਹੁਤ ਸੋਹਣਾ ਸੂਟ ਹੈ, ਸਾਢੇ ਛੇ ਸੌ ਦੇ ਵਿੱਚ। ਇੱਕ ਉਹਦੇ ਵਿੱਚ ਆਹ ਤੁਹਾਨੂੰ ਆਲ ਓਵਰ ਦੇ ਵਿੱਚ ਸੂਟ ਮਿਲੂਗਾ। ਆ ਲਓ, ਇਦਾਂ ਕਰਕੇ ਇਹਦੀ ਪ੍ਰਿੰਟਿੰਗ ਆ ਉੱਪਰ ਨੂੰ, ਮਿੱਠਾ ਔਰੇਂਜ ਜਿਹਾ ਹੈਗਾ, ਰਸਟ ਔਰੇਂਜ, ਲਾਈਟ ਜਿਹਾ ਕਲਰ। ਠੀਕ ਹੈ ਜੀ, ਇਹ ਤੁਹਾਨੂੰ ਆਲ ਓਵਰ ਚ ਮਿਲੂਗਾ ਸਾਢੇ ਛੇ ਸੌ ਦਾ। ਤੇ ਇੱਕ ਸੂਟ ਤੁਹਾਨੂੰ ਮਿਲੂਗਾ ਇਦਾਂ ਵਾਈਟ ਬੇਸ ਦੇ ਵਿੱਚ। ਇਹ ਲਓ ਜੀ, ਵਾਈਟ ਬੇਸ ਦੇ ਵਿੱਚ ਮਿਲੂਗਾ ਇਹ, ਉਹਦੇ ਨਾਲ ਤੁਹਾਨੂੰ ਸਲਵਾਰ ਮਿਲੂਗੀ। ਆ ਲਓ, ਠੀਕ ਹੈ ਜੀ, ਰਸਟ ਔਰੇਂਜ, ਬੜਾ ਮਿੱਠਾ ਜਿਹਾ ਕਲਰ, ਅੱਖਾਂ ਨੂੰ ਖਾਣ ਵਾਲਾ ਔਰੇਂਜ ਨਹੀਂ ਹੈ, ਪਿਆਰਾ ਜਿਹਾ ਸੂਟ ਹੈਗਾ ਤੇ ਪ੍ਰਾਈਸ ਹੈਗੀ ਸਾਢੇ ਛੇ ਸੌ। ਅਗਲਾ ਦੇਖੋ, ਇਹ ਵਾਲਾ ਕਲਰ ਪੈਰਟ ਕਲਰ, ਬੜਾ ਸੋਹਣਾ ਜਿਹਾ ਕਲਰ ਹੈਗਾ, ਅੱਖਾਂ ਅੱਖਾਂ ਨੂੰ ਨਹੀਂ ਚੁੱਭਦਾ ਜੀ ਇਹ, ਕਿਉਂਕਿ ਇਹਦੇ ਵਿੱਚ ਨਾ ਵਾਈਟ ਪ੍ਰਿੰਟ ਹੈ ਤੇ ਤੁਹਾਨੂੰ ਲਾਈਨਿੰਗ ਨਹੀਂ ਲਾਉਣੀ ਪੈਣੀ।
ਹੂੰ। ਆ ਸੂਟ ਹੈ।
ਸਹੀ ਹੈ, ਲਾਈਨਿੰਗ ਬਿਲਕੁਲ ਲੋੜ ਨਹੀਂ ਹੈਗੀ, ਸੀ ਥਰੂ ਬਿਲਕੁਲ ਨਹੀਂ ਹੈਗਾ, ਤੁਸੀਂ ਆਰਾਮ ਨਾਲ ਪਾ ਸਕਦੇ ਹੋ, ਸਿਲਾ ਸਕਦੇ ਹੋ। ਇਹ ਆਪਣੇ ਕੋਲੇ ਸ਼ਾਇਦ ਤੁਹਾਨੂੰ ਤਿੰਨ ਸੂਟ ਮਿਲ ਜਾਣਗੇ। ਇੱਕ ਸੂਟ ਤਾਂ ਆਪਾਂ ਇਹ ਕੱਟੀ ਬੈਠੇ ਆ ਤੇ ਇੱਕ ਸੂਟ ਆਪਣੇ ਕੋਲੇ ਆਹ ਥਾਨ ਦੇ ਵਿੱਚ ਪਿਆ, ਠੀਕ ਹੈ ਜੀ, ਸੇਮ ਹੀ। ਤੇ ਹੁਣ ਮੈਂ ਤੁਹਾਨੂੰ ਦਿਖਾਉਣੀ ਆ ਇਹਦਾ ਅਗਲਾ ਪ੍ਰਿੰਟ। ਆ ਲਓ, ਬਹੁਤ ਭੈਣਾਂ ਨੇ ਇਹ ਵਾਲਾ ਕਲਰ ਮੰਗਿਆ ਸੀ, ਪਰ ਹੁਣ ਵੀ ਆਪਣੇ ਕੋਲੇ ਸਿਰਫ ਦੋ ਸੂਟ ਨੇ, ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ। ਠੀਕ ਹੈ ਜੀ, ਪਹਿਲਾਂ ਵੀ ਇਹ ਪ੍ਰਿੰਟ ਤੇ ਕਲਰ ਆਏ ਹੋਏ ਨੇ, ਪਰ ਉਦੋਂ ਸਾਰਿਆਂ ਨੂੰ ਪੂਰੇ ਮਿਲੇ ਨਹੀਂ ਸੀ। ਲਓ, ਬਹੁਤ ਸੋਹਣਾ ਪ੍ਰਿੰਟ ਤੇ ਕਲਰ ਹੈ। ਅਗਲਾ ਦੇਖੋ, ਆ ਲਓ, ਬਹੁਤ ਪਿਆਰਾ ਸੂਟ ਹੈ, ਬਹੁਤ ਪਿਆਰਾ ਸੀ ਗ੍ਰੀਨ ਜਿਹਾ ਕਲਰ ਹੈਗਾ। ਆ ਹੈਗੀ ਸਲਵਾਰ। ਠੀਕ ਹੈ ਜੀ, ਬਹੁਤ ਸੋਹਣੇ ਸੂਟ ਹੈ। ਆਂਢਣਾ ਗੁਆਂਢਣਾ ਨੂੰ ਨਾਲ ਲਾ ਲਿਆ ਕਰੋ, ਭੈਣਾਂ ਨੂੰ ਲਾ ਲਿਆ ਕਰੋ, ਤਿੰਨ ਸੂਟ ਚੱਕੋਗੇ ਤਾਂ ਤੁਹਾਨੂੰ ਫਾਇਦਾ ਹੋ ਜਾਊਗਾ। ਲਓ ਜੀ, ਅਗਲਾ ਦੇਖੋ, ਲਓ ਲਓ ਜੀ, ਇਹ ਵਾਲਾ ਸੂਟ ਹੈ। ਠੀਕ ਹੈ, ਬਹੁਤ ਸੋਹਣਾ ਸੂਟ ਹੈ, ਜ਼ਿਗਜ਼ੈਗ ਦੇ ਵਿੱਚ ਸਲਵਾਰ ਹੈ, ਸੀ ਥਰੂ ਨਹੀਂ ਹੈਗੇ, ਬਿਲਕੁਲ ਚਿੰਤਾ ਨਾ ਕਰਿਓ, ਆਰਾਮ ਨਾਲ ਚੱਕ ਸਕਦੇ ਹੋ। ਲਓ ਜੀ, ਅਗਲਾ ਦੇਖੋ, ਆਹ ਸੂਟ ਵੀ ਬਹੁਤ ਲਾਈਕ ਕੀਤਾ ਗਿਆ ਸੀ ਤੇ ਇਸ ਵਾਰ ਵੀ ਸਿਰਫ ਦੋ ਹੀ ਸੂਟ ਹੈ ਇਹਦੇ ਚ ਆਪਣੇ ਕੋਲੇ। ਤੇ ਲਓ ਜੀ, ਇਹ ਪ੍ਰਿੰਟ ਬਹੁਤ ਪਸੰਦ ਕੀਤਾ ਸੀ, ਕਲਰ ਬਹੁਤ ਪਸੰਦ ਆਇਆ ਸੀ। ਠੀਕ ਹੈ ਜੀ, ਲਓ ਅਗਲਾ ਦੇਖੋ, ਸ਼ਾਇਦ ਮੇਰੇ ਕੋਲ ਇਹ ਇੱਕ ਸੂਟ ਸਿੰਗਲ ਸੂਟ ਹੈ। ਲਓ ਜੀ, ਸਿੰਗਲ ਸੂਟ, ਹਲਕਾ ਜਿਹਾ ਕਲਰ, ਹਲਕਾ ਜਿਹਾ, ਲਓ ਠੀਕ ਹੈ, ਸਹੀ ਆ ਰਿਹਾ ਕਲਰ।
ਫਿੱਕਾ ਹੀ ਹੈ ਥੋੜਾ ਜਿਹਾ।
ਇਹ ਜਿਹੜੇ ਫਿੱਕੇ ਹੁੰਦੇ ਆ ਉਹ ਹੋਰ ਵੀ ਫਿੱਕੇ ਹੋ ਜਾਂਦੇ ਆ ਇਹਦੇ 'ਚ।
ਹੂੰ। ਐ ਵੇਖੋ। ਇੱਥੇ ਤੇ ਮਾੜਾ ਜਿਹਾ।
ਹੂੰ, ਥੋੜਾ ਜਿਹਾ ਨੇੜੇ ਜਿਹੇ ਆ ਗਿਆ।
ਹੂੰ।
ਲਓ ਜੀ, ਅਗਲਾ ਦੇਖੋ,
ਇੱਥੇ ਠੀਕ ਆ ਲੈ।
ਠੀਕ ਹੈ, ਚਲੋ ਲਓ ਜੀ, ਅਗਲਾ ਸੂਟ ਦੇਖੋ, ਬਹੁਤ ਸੋਹਣਾ ਸੂਟ ਹੈ। ਲਓ ਲਓ ਜੀ, ਕਲਰ ਬਹੁਤ ਪਿਆਰਾ ਹੈ, ਪ੍ਰਿੰਟ ਬਹੁਤ ਪਿਆਰਾ ਹੈ, ਠੀਕ ਹੈ, ਤੇ ਪ੍ਰਾਈਸ ਉਸ ਤੋਂ ਵੀ ਪਿਆਰੀ ਹੈ।
ਤੇ ਅਗਲਾ ਦੇਖੋ, ਆ ਲਓ ਜੀ, ਬੜੇ ਮਿੱਠੇ ਮਿੱਠੇ ਜਿਹੇ ਕਲਰ ਹੈਗੇ ਨੇ ਗਰਮੀਆਂ ਦੇ ਵਾਸਤੇ। ਤੇ ਇਹ ਲਾਈਨਾਂ ਵਾਲੀ ਇਹਦੇ ਨਾਲ ਸਲਵਾਰ ਹੈ ਤੇ ਇਹ ਹੈਗੀ ਹੈ ਨੀਚੇ ਸ਼ਰਟ। ਕਲਰ ਸਹੀ ਆ ਰਿਹਾ ਹੈ?
ਸਹੀ ਹੈ।
ਸਹੀ ਆ ਰਿਹਾ। ਬਹੁਤ ਸੋਹਣਾ ਸੂਟ ਹੈ ਜੀ, ਬਹੁਤ ਜ਼ਿਆਦਾ। ਅਗਲਾ ਦੇਖੋ, ਇਹਦੇ ਵਿੱਚ ਹੀ ਹਲਕਾ ਜਿਹਾ ਜਾਮਣੀ, ਮਿੱਠਾ ਜਿਹਾ ਜਾਮਣੀ ਕਲਰ ਹੈ, ਪਿਆਰਾ ਜਿਹਾ।
ਹੂੰ।
ਸਹੀ ਆ ਰਿਹਾ? ਲਓ ਜੀ, ਸਹੀ ਦੇਖ ਰਹੇ ਹਾਂ ਔਰ ਪ੍ਰਿੰਟ ਵੀ ਬਹੁਤ ਸੋਹਣਾ ਹੈ। ਆ ਲਓ, ਇਹ ਹੈਗੀ ਸਲਵਾਰ, ਜਮਾ ਸੀ ਥਰੂ ਨਹੀਂ ਹੈਗੀ, ਆਰਾਮ ਨਾਲ ਲੈ ਸਕਦੇ ਹੋ ਤੁਸੀਂ। ਆ ਲਓ, ਇਹ ਤਾਂ ਭਾਵੇਂ ਬੀਬੀ ਵੀ ਪਾ ਸਕਦੀ ਹੈ।
ਸਹੀ ਹੈ।
ਲਓ ਜੀ, ਅਗਲਾ ਪ੍ਰਿੰਟ ਉਹ ਵਾਲਾ ਜਿਹਨੂੰ ਭੈਣਾਂ ਨੇ ਪਿਛਲੀ ਵਾਰ ਬਹੁਤ ਪਿਆਰ ਦਿੱਤਾ ਸੀ। ਕੁਛ ਕੁ ਪ੍ਰਿੰਟ ਇਹੋ ਜਿਹੇ ਨੇ ਜਿਹੜੇ ਬੜੇ ਜ਼ਿਆਦਾ ਪਸੰਦ ਕੀਤੇ ਗਏ ਸੀ। ਆ ਲਓ, ਤੇ ਦੁਬਾਰਾ ਤੋਂ ਆਪਣੇ ਕੋਲ ਫੇਰ ਆ ਗਏ ਨੇ। ਆ ਲਓ ਜੀ, ਠੀਕ ਹੈ। ਲਓ ਜੀ ਅਗਲਾ, ਵਾਹਿਗੁਰੂ। ਆ ਲਓ ਜੀ, ਇਹ ਵਾਲੀ ਸਲਵਾਰ, ਇਹ ਵਾਲਾ ਸ਼ਰਟ ਪ੍ਰਿੰਟਡ ਤੇ ਸਾਢੇ ਛੇ ਸੌ ਪ੍ਰਾਈਸ। ਲਓ ਜੀ, ਆਹ ਨਵੇਂ ਪ੍ਰਿੰਟ ਆਏ ਨੇ, ਇਹ ਤੁਸੀਂ ਪਹਿਲਾਂ ਨਹੀਂ ਦੇਖੇ। ਠੀਕ ਹੈ ਜੀ। ਆਹ ਲਓ, Grey colour, dark grey colour. ਇਹ ਹੈਗੀ ਇਹਦੀ ਸਲਵਾਰ ਤੇ ਸਲਵਾਰ ਬਿਲਕੁਲ ਪਲੇਨ ਨਹੀਂ ਹੈਗੀ। ਬੀਬੀ ਦਿਖਾਈ ਨੇੜੇ ਕਰਕੇ, ਹਲਕਾ ਹਲਕਾ ਵਿੱਚ ਨਾ ਪ੍ਰਿੰਟ ਜਿਹਾ ਹੈਗਾ ਥੋੜਾ ਥੋੜਾ ਜਿਹਾ।
ਹੂੰ।
ਕਾਫੀ ਪਿਆਰੇ ਸੂਟ ਹੈ, ਬਹੁਤ ਸੋਹਣੇ ਸੂਟ ਹੈ, ਗ੍ਰੇ ਕਲਰ ਦੇ ਵਿੱਚ ਮੈਚਿੰਗ ਚ।
ਹੂੰ।
ਅਗਲਾ ਦੇਖੋ, ਇਹਦੇ ਵਿੱਚ ਹੀ ਕਲਰ, ਬਰੀਕ ਪ੍ਰਿੰਟ ਦੀ ਸ਼ਰਟ, ਮਸਟਰਡ ਜਿਹਾ ਕਲਰ ਹੈ। ਲਓ, ਮਹਿੰਦੀ ਮਸਟਰਡ ਜਿਹਾ ਕਲਰ ਹੈਗਾ ਤੇ ਇਹ ਹੈਗੀ ਸਲਵਾਰ।
ਹੂੰ।
ਆ ਲਓ, ਠੀਕ ਹੈ ਜੀ।
ਇਹ ਵੀ ਰਾਮਟੈਕਸ ਹੀ ਸਾਰੇ।
ਸਾਰੇ ਰਾਮਟੈਕਸ ਦੇ। ਅਗਲਾ ਦੇਖੋ, ਮਹਿਰੂਨ ਕਲਰ, ਕਾਫੀ ਮੈਰੂਨ ਜਿਹਾ ਇਹ, ਬਿਲਕੁਲ ਰੈਡਿਸ਼ ਮੈਰੂਨ ਨਹੀਂ ਹੈਗਾ। ਲਓ, ਸਹੀ ਆ ਰਿਹਾ ਹੁਣ। ਲਓ, ਸਹੀ ਆ।
ਸਹੀ ਹੈ।
ਬਹੁਤ ਸੋਹਣਾ ਕਲਰ ਤੇ ਬਹੁਤ ਸੋਹਣਾ ਪ੍ਰਿੰਟ। ਹੂੰ ਸਹੀ ਹੈ, ਬਸ ਐਵੇਂ ਜਿਹਦਾ ਹੀ ਹੈ ਇਹ, ਬਾਹਲਾ ਮੈਰੂਨ ਨਹੀਂ ਹੈਗਾ ਇਹ। ਲਓ ਜੀ, ਅਗਲਾ ਕਲਰ, ਕਿੱਥੋਂ ਚੱਕਾਂ? ਲਓ ਜੀ, ਬਿਲਕੁਲ ਕਾਟਨ ਹੈ ਜੀ, ਬਿਲਕੁਲ ਪਿਓਰ ਕਾਟਨ। ਹਾਂ ਲਓ, ਇਹ ਸਲਵਾਰ, ਠੀਕ ਹੈ। ਤੇ ਪ੍ਰਾਈਸ ਹੈਗੀ ਹੈ ਸਾਢੇ ਛੇ ਸੌ। ਕੋਈ ਸੂਟ ਚੱਕ ਲਓ। ਤੇ ਅੱਜ ਮੈਂ ਜੋ ਵੀ ਅੱਗੇ ਬੋਲਦੀ ਹੁੰਨੀ ਆ ਸਟਾਰਟਿੰਗ ਜੋ ਮੈਂ ਕੁਝ ਵੀ ਨਹੀਂ ਬੋਲੀ। ਸਕਰੀਨ ਤੇ ਨੰਬਰ ਚੱਲ ਰਿਹਾ, ਜਿਹਨੇ ਵੀ ਆਰਡਰ ਕਰਨਾ ਹੈਗਾ ਉਸ ਨੰਬਰ ਤੇ WhatsApp ਤੇ ਸਕਰੀਨਸ਼ਾਟ ਭੇਜ ਦੇਣਾ ਜਿਹੜਾ ਵੀ ਸੂਟ ਪਸੰਦ ਆਉਂਦਾ, ਤੇ ਅਸੀਂ ਤੁਹਾਨੂੰ ਇੱਕ ਨੰਬਰ ਦੇ ਦਾਂਗੇ, ਤੁਸੀਂ ਉਹਦੇ ਤੇ ਆਨਲਾਈਨ ਪੇਮੈਂਟ ਪਾ ਕੇ ਉਹਦਾ ਸਕਰੀਨਸ਼ਾਟ ਭੇਜ ਦੇਣਾ ਤੇ ਆਪਣਾ ਐਡਰੈਸ ਭੇਜ ਦੇਣਾ ਤੇ ਸੂਟ ਤੁਹਾਡੇ ਘਰ ਪਹੁੰਚ ਜੂਗਾ। ਪਾਰਸਲ ਡੇਲੀ ਜਾਂਦੇ ਨੇ ਜੀ, ਕੋਈ ਦਿਨ ਮਿਸ ਨਹੀਂ ਹੁੰਦਾ ਹੈਗਾ ਪਾਰਸਲਾਂ ਦਾ, ਰੋਜ਼ ਜਾਂਦੇ ਨੇ, ਠੀਕ ਹੈ ਜੀ। ਤੇ ਦੂਜੀ ਗੱਲ ਇਹ ਕਿ ਡਾਕਖਾਨੇ ਦੇ ਥਰੂ ਆਪਣੇ ਪਾਰਸਲ ਜਾਂਦੇ ਨੇ, ਲੇਟ ਫੇਟ ਹੋ ਜਾਂਦੇ ਨੇ ਕਈ ਵਾਰੀ, ਪੋਸਟਮੈਨ ਆਪਣੇ ਕੋਲ ਹੀ ਰੱਖ ਕੇ ਬੈਠਾ ਰਹਿੰਦਾ, ਤੁਹਾਡਾ ਪੋਸਟਮੈਨ ਆ ਜਿਹੜਾ ਉਹ ਤੁਹਾਨੂੰ ਇੱਕ ਦੋ ਦਿਨ ਲੇਟ ਦੇ ਦਿੰਦਾ। ਤੇ ਜੇ ਤੁਹਾਨੂੰ ਜ਼ਿਆਦਾ ਕਾਹਲੀ ਹੁੰਦੀ ਹੈ ਤਾਂ ਤੁਸੀਂ ਪ੍ਰਾਈਵੇਟਲੀ ਮੰਗਾ ਸਕਦੇ ਹੋ, ਪਰ ਸੌ ਰੁਪਏ ਐਕਸਟਰਾ ਲੱਗੂਗਾ।